ਫਰੀਦਕੋਟ ਦੇ ਥਾਣਾ ਸਦਰ ਦੇ ਵਿੱਚ SHO ਦੇ ਵਜੋਂ ਤੈਨਾਤ ਇੰਸਪੈਕਟਰ ਬਲਜੀਤ ਸਿੰਘ ਦੀ ਕੱਲ ਹੋਈ ਅਚਾਨਕ ਮੌਤ ਤੋਂ ਬਾਅਦ ਥਾਣਾ ਸਦਰ ਦੇ ਵਿੱਚ ਗਮਗੀਨ ਮਾਹੌਲ ਬਣਿਆ ਹੋਇਆ ਹੈ। ਤੇ ਜਾਣਕਾਰੀ ਦੇ ਮੁਤਾਬਕ ਇੰਸਪੈਕਟਰ ਬਲਜੀਤ ਸਿੰਘ ਸਰਕਾਰੀ ਕੰਮ ਦੇ ਸੰਬੰਧੀ ਕੱਲ ਚੰਡੀਗੜ੍ਹ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਗਏ ਸਨ ਤੇ ਉੱਥੋਂ ਵਾਪਸ ਪਰਤ ਰਹੇ ਸਨ ਤਾਂ ਅਚਾਨਕ ਉਹਨਾਂ ਨੂੰ ਬੀਪੀ ਵਧਣ ਦੀ ਸ਼ਿਕਾਇਤ ਤੋਂ ਬਾਅਦ ਸਾਇਲੈਂਟ ਅਟੈਕ ਆ ਗਿਆ। ਜਦ ਉਹਨਾਂ ਦੀ ਤਬੀਅਤ ਖਰਾਬ ਹੋਣ ਦੇ ਚੱਲਦਿਆਂ ਹਸਪਤਾਲ ਲਿਜਾਇਆ ਗਿਆ ਤਾਂ ਰਸਤੇ ਦੇ ਵਿੱਚ ਹੀ ਉਹਨਾਂ ਦੀ ਮੌਤ ਹੋ ਗਈ ਹੈ। ਉਹਨਾਂ ਦੇ ਸਹਿਯੋਗੀ ਰਹੇ ਸਹਾਇਕ ਥਾਣਾ ਮੁਖੀ ਸੁਖਪਾਲ ਸਿੰਘ ਦਾ ਕਹਿਣਾ ਹੈ ਕਿ ਇੰਸਪੈਕਟਰ ਬਲਜੀਤ ਸਿੰਘ ਬੜੇ ਹੀ ਨੇਕ ਸੁਭਾਅ ਦੇ ਮਾਲਕ ਸਨ ਤੇ ਜਿਨ੍ਹਾਂ ਨੇ ਹਰ ਕੰਮ ਦੇ ਵਿੱਚ ਆਪਣੇ ਸਟਾਫ ਦਾ ਪੂਰਾ ਸਹਿਯੋਗ ਕੀਤਾ ਹੈ ਤੇ ਹਰ ਇੱਕ ਕੰਮ ਖੁਦ ਅੱਗੇ ਆ ਕੇ ਕਰਦੇ ਸਨ। ਆਪਣੇ ਸੀਨੀਅਰ ਅਧਿਕਾਰੀਆਂ ਦੀ ਨਿਗਾਹ ਦੇ ਵਿੱਚ ਵੀ ਬਹੁਤ ਵਧੀਆ ਅਫਸਰ ਦੇ ਤੌਰ ਤੇ ਉਹਨਾਂ ਪਹਿਚਾਣ ਬਣਾਈ ਹੋਈ ਸੀ, ਜਿਸ ਦੇ ਚੱਲਦਿਆਂ ਪਿਛਲੇ ਨੌਂ ਮਹੀਨਿਆਂ ਤੋਂ ਲਗਾਤਾਰ ਉਹ ਇਸ ਥਾਣੇ ਦੇ ਮੁਖੀ ਵਜੋਂ ਤੈਨਾਤ ਰਹੇ। ਉਹਨਾਂ ਦੱਸਿਆ ਕਿ ਮੁਕਤਸਰ ਸਾਹਿਬ ਜ਼ਿਲ੍ਹੇ ਦੇ ਪਿੰਡ ਪੰਨੀਵਾਲਾ ਦੇ ਰਹਿਣ ਵਾਲੇ ਬਲਜੀਤ ਸਿੰਘ ਦੇ ਪਰਿਵਾਰ ਦਾ ਜਿੱਥੇ ਰੋ ਰੋ ਬੁਰਾ ਹਾਲ ਹੈ ਤੇ ਪਿੱਛੇ ਉਹਨਾਂ ਦਾ ਇੱਕ ਬੇਟਾ ਤੇ ਉਹਨਾਂ ਦੀ ਇੱਕ ਬੇਟੀ ਹੈ ਜਿਸ ਦੀ ਸ਼ਾਦੀ ਹੋ ਚੁੱਕੀ ਹੈ। ਤੇ ਉਹਨਾਂ ਇਹ ਵੀ ਦੱਸਿਆ ਹੈ ਕਿ ਜੋ ਛਾਪ ਉਹ ਸਾਡੇ ਦਿਲਾਂ ਤੇ ਛੱਡ ਕੇ ਗਏ ਨੇ, ਉਸ ਨੂੰ ਕਦੇ ਭੁਲਾਇਆ ਨਹੀਂ ਜਾ ਸਕੇਗਾ। ਇੰਨੇ ਵਧੀਆ ਅਫਸਰ ਦੇ ਅਧੀਨ ਉਹਨਾਂ ਨੂੰ ਡਿਊਟੀ ਕਰਨ ਦਾ ਮੌਕਾ ਮਿਲਿਆ।
ਸਾਡੇ ਜਿਹੜੇ ਇੰਸਪੈਕਟਰ ਮੁੱਖ ਅਫਸਰ ਥਾਣਾ ਸਦਰ ਫਰੀਦਕੋਟ Punjab and Haryana High Court writ ਦੇ ਸੰਬੰਧ ਵਿੱਚ ਗਏ ਸੀਗੇ, ਜਿੱਥੇ ਕਿ ਰਸਤੇ ਵਿੱਚ ਵਾਪਸ ਆਉਂਦਿਆਂ ਉਹਨਾਂ ਨੂੰ ਸਾਇਲੈਂਟ ਅਟੈਕ ਹੋ ਗਿਆ। ਸਾਇਲੈਂਟ ਅਟੈਕ ਹੋਣ ਦੇ ਕਾਰਨ ਉਹਨਾਂ ਦੀ ਅਚਾਨਕ ਮੌਤ ਹੋ ਗਈ। ਉਹਨਾਂ ਦੀ ਮੌਤ ਹੋਣ ਦਾ ਸਾਡੇ ਜਿਹੜੇ ਪੁਲਿਸ ਮਹਿਕਮੇ ਨੂੰ ਬਹੁਤ ਹੀ ਜ਼ਿਆਦਾ ਘਾਟਾ ਹੋਇਆ, ਜਿਹੜਾ ਕਿ ਉਹਦੀ ਲੋੜ ਪੂਰੀ ਨਹੀਂ ਹੋ ਸਕਦੀ। ਬਹੁਤ ਹੀ ਹੋਣਹਾਰ ਅਤੇ ਵਧੀਆ ਮਿਹਨਤੀ ਅਤੇ ਬਹੁਤ ਅੱਛੇ ਇਨਸਾਨ ਸੀ, ਜਿਨ੍ਹਾਂ ਬਾਰੇ ਮੈਂ
ਐਜ਼ ਏ ਹਿਊਮਨ ਬੀਇੰਗ ਆਪਣੇ ਸਟਾਫ ਨਾਲ ਉਹਨਾਂ ਦਾ ਵਿਵਹਾਰ ਕਿੱਦਾਂ ਦਾ ਰਹਿੰਦਾ ਸੀ?
ਬਹੁਤ ਵਧੀਆ ਵਿਹਾਰ ਸੀਗਾ।
ਹੂੰ
ਕਦੇ ਵੀ ਉਹਨਾਂ ਨੇ ਕਦੇ ਕਿਸੇ ਮਤਲਬ ਸਿਪਾਹੀ, ਹੌਲਦਾਰ, ਕੁਛ ਵੀ ਥਾਣੇਦਾਰ, ਕਦੇ ਵੀ ਉਹਨਾਂ ਨੇ ਉਹੋ ਜਿਹੀ ਕੋਈ ਗੱਲ ਨਹੀਂ ਕੀਤੀ, ਜਿਹੜਾ ਸਮਝਾ ਕੇ ਹਰੇਕ ਕੰਮ ਕਰਦੇ ਸੀ।
ਹੂੰ ਹੂੰ ਥੋੜਾ ਫੈਮਿਲੀ ਬਾਰੇ ਦੱਸੋ ਕਿ ਕਿੱਥੋਂ ਦੇ ਰਹਿਣ ਵਾਲੇ ਸੀ ਔਰ ਇਹਨਾਂ ਦੇ ਪਰਿਵਾਰ 'ਚ?
ਉਹ ਪਿੰਡ ਪੰਨੀ ਵਾਲੇ ਦੇ ਪਿੱਛੋਂ ਰਹਿਣ ਵਾਲੇ ਸੀਗੇ ਅਤੇ ਬਹੁਤ ਵਧੀਆ ਫੈਮਿਲੀ ਸੀ ਉਹਨਾਂ ਦੀ।
ਜੀ। ਪਰਿਵਾਰ ਬਾਰੇ ਪਰਿਵਾਰ ਬਾਰੇ ਕੋਈ ਉਹਨਾਂ ਦੇ ਪਰਿਵਾਰ 'ਚ ਹੁਣ ਪਿੱਛੇ ਕਿੰਨੇ ਕਿੰਨੇ?
ਇੱਕ ਬੇਟਾ ਰਹਿ ਗਿਆ ਸੀ, ਇੱਕ ਬੇਟਾ ਸ਼ਾਇਦ ਉਹਨਾਂ ਦਾ, ਬੇਟੀ ਉਹਨਾਂ ਦੀ ਮੈਰਿਜ ਕਰਤੀ ਉਹਨਾਂ ਨੇ।
ਹੂੰ ਹੂੰ ਕਿਸ ਤਰ੍ਹਾਂ ਦੇਖਦੇ ਹੋ, ਕਿਉਂਕਿ ਸਟਾਫ ਨਾਲ ਜਿਸ ਤਰ੍ਹਾਂ ਦੱਸ ਰਹੇ ਹੋ ਕਿ ਉਹਨਾਂ ਦਾ ਬਹੁਤ ਵਧੀਆ ਵਿਵਹਾਰ ਹੁੰਦਾ ਸੀ, ਹੁਣ ਕਿੰਨੀ ਕਮੀ ਮਹਿਸੂਸ ਉਹਨਾਂ ਦੀ ਹੁੰਦੀ ਤੁਹਾਨੂੰ?
ਬਹੁਤ ਹੀ ਜ਼ਿਆਦਾ ਕਮੀ ਮਹਿਸੂਸ ਹੋਊਗੀ ਸਾਨੂੰ ਫਿਲਹਾਲ।
ਹੂੰ
ਹੁਣ ਤਾਂ ਥੋੜ੍ਹੀ ਤੋਂ ਵੱਧ ਜਦੋਂ ਫਿਰ ਟਾਈਮ ਪਊਗਾ, ਉਸ ਤੋਂ ਸਾਨੂੰ ਹਰ ਵਕਤ ਯਾਦ ਆਉਂਦੇ ਰਹਿਣਗੇ ਵੀ ਕਦੇ ਬਲਜੀਤ ਸਿੰਘ ਇੰਸਪੈਕਟਰ ਵੀ ਕਦੇ ਮੁੱਖ ਅਫਸਰ ਰਹਿ ਕੇ ਗਏ ਸੀਗੇ, ਜਿਨ੍ਹਾਂ ਨੇ ਕਦੇ ਸਾਨੂੰ ਮਾੜੀ ਮੋਟੀ ਵੀ ਆਂਚ ਨਹੀਂ ਹੋਣ ਦਿੱਤੀ ਸੀ।
ਹੂੰ ਹੂੰ
ਆਪ ਖੁਦ ਭੱਜ ਕੇ ਅੱਗੇ ਕੰਮ ਕਰਕੇ ਆਪ ਜ਼ਿੰਮੇਵਾਰੀ ਨਿਭਾਉਂਦੇ ਸੀ।
ਉੱਚ ਅਧਿਕਾਰੀਆਂ ਦੀ ਨਜ਼ਰ 'ਚ ਕਿੱਦਾਂ ਸੀ ਉਹਨਾਂ ਦੇ ਜਿਹੜਾ?
ਬਹੁਤ ਵਧੀਆ ਅੱਛੀ ਸੀ। ਇਸੇ ਕਰਕੇ ਤਾਂ ਉਹਨਾਂ ਨੂੰ ਨੌ ਮਹੀਨੇ ਹੋ ਗਏ ਐਸਐਚਓ ਲੱਗਿਆਂ ਨੂੰ, ਦੋ ਮਹੀਨਿਆਂ ਬਾਅਦ ਐਸਐਚਓ ਦੀ ਬਦਲੀ ਹੋ ਜਾਂਦੀ ਆ, ਉਹਨਾਂ ਨੂੰ ਲਗਾਤਾਰ ਨੌ ਦਸ ਮਹੀਨੇ ਹੋ ਗਏ ਲੱਗਿਆਂ ਨੂੰ।
ਹੂੰ ਹੂੰ।
ਹਾਂਜੀ, ਇਸ ਕਰਕੇ ਵਧੀਆ ਹੋਣ ਦੇ ਨਾਤੇ ਤਾਂ ਉਹਨਾਂ ਨੂੰ ਲਾ ਕੇ ਰੱਖਿਆ ਹੋਇਆ ਸੀ।